ਇਸ ਵੇਲੇ ਦੀ ਵੱਡੀ ਅਪਡੇਟ ਪਿੰਡ ਜਵਾਹਰਕੇ ਦੇ ਨਾਲ ਜੁੜੀ ਹੋਈ ਹੈ। ਮਾਨਸਾ ਜ਼ਿਲ੍ਹੇ ਦਾ ਇਹ ਪਿੰਡ ਹੈ ਜਿਸ ਦੇ ਵਿੱਚ ਇੱਕ ਮਤਾ ਪਾਇਆ ਗਿਆ। ਨਵੀਂ ਚੁਣੀ ਗਈ ਗ੍ਰਾਮ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ, ਇਸ ਨੇ ਸੂਬੇ ਭਰ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਦਰਅਸਲ ਜਿਹੜਾ ਇਹ ਮਤਾ ਪਾਇਆ ਗਿਆ, ਇਹ ਨਸ਼ੇ ਦੇ ਨਾਲ ਨਾਲ ਕਿਹਾ ਗਿਆ ਕਿ ਪਿੰਡ ਦੇ ਵਿੱਚ ਨਾ ਤਾਂ ਕੋਈ ਪ੍ਰਵਾਸੀ ਪਿੰਡ ਦੇ ਕਿਸੇ ਵਾਸੀ ਦੇ ਨਾਲ ਵਿਆਹ ਕਰਵਾ ਸਕਦਾ ਤੇ ਨਾ ਹੀ ਪਿੰਡ ਦਾ ਵਾਸੀ ਕਿਸੇ ਪ੍ਰਵਾਸੀ ਦੇ ਨਾਲ ਵਿਆਹ ਕਰਵਾ ਸਕਦਾ। ਭਾਵ ਨਾ ਤਾਂ ਪਿੰਡ ਦਾ ਕੋਈ ਤੇ ਨਾ ਹੀ ਕੋਈ ਪ੍ਰਵਾਸੀ ਹੁਣ ਵਿਆਹ ਨਹੀਂ ਕਰਵਾ ਸਕਦਾ। ਜੇ ਵਿਆਹ ਕਰਵਾਏਗਾ ਤਾਂ ਉਸ ਨੂੰ ਪਿੰਡ ਤੋਂ ਬਾਹਰ ਜਾਣਾ ਪਏਗਾ। ਦਰਅਸਲ ਜਿਹੜਾ ਇਹ ਮਤਾ ਪਾਇਆ ਗਿਆ, ਇਸ ਦੇ ਵਿੱਚ ਚਰਚਾ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਚੱਲੀ ਸੀ ਕਿ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਦੀ ਨਾ ਤਾਂ ਵੋਟ ਬਣਾਈ ਜਾਵੇ ਤੇ ਨਾ ਹੀ ਉਹ ਕੋਈ ਜ਼ਮੀਨ ਖਰੀਦ ਸਕੇ। ਪਰ ਹੁਣ ਜਿਹੜਾ ਇਹ ਮਤਾ ਪਾਇਆ ਗਿਆ, ਇਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਵਿਆਹ ਨਹੀਂ ਕਰਵਾ ਸਕੋਗੇ, ਜੇ ਵਿਆਹ ਕਰਵਾਓਗੇ ਤਾਂ ਫਿਰ ਪਿੰਡ ਤੋਂ ਬਾਹਰ ਜਾਓਗੇ, ਪਿੰਡ ਦੇ ਵਿੱਚ ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਹੋਏਗਾ। ਹਾਲਾਂਕਿ ਦੋ ਵੱਖੋ ਵੱਖ ਤੌਰ ਤੇ ਮਤੇ ਪਾਏ ਗਏ ਨੇ ਪਿੰਡ ਜਵਾਹਰਕਾ ਦੇ ਵਿੱਚ। ਇੱਕ ਨਸ਼ੇ ਨੂੰ ਲੈ ਕੇ ਮਤਾ ਪਾਇਆ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਨਾ ਤਾਂ ਕੋਈ ਪਿੰਡ ਦੇ ਵਿੱਚ ਨਸ਼ਾ ਵੇਚ ਸਕਦਾ ਹੈ ਤੇ ਨਾ ਹੀ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੀ ਸਪੋਰਟ ਕਰ ਸਕਦਾ। ਭਾਵ ਜਿਹੜੇ ਲੋਕ ਅਜਿਹਾ ਕੰਮ ਕਰਨਗੇ, ਉਹਨਾਂ ਦੇ ਖਿਲਾਫ ਫਿਰ ਪੂਰਾ ਪਿੰਡ ਖੜਾ ਹੋਏਗਾ। ਤੇ ਦੂਜੇ ਪਾਸੇ ਜਿਹੜਾ ਮਤਾ ਪਾਇਆ, ਉਸ ਦੇ ਵਿੱਚ ਉਹਨਾਂ ਲਿਖਿਆ ਕਿ ਪਿੰਡ ਦਾ ਕੋਈ ਵੀ ਪ੍ਰਵਾਸੀ ਦੇ ਨਾਲ ਵਿਆਹ ਨਹੀਂ ਕਰਵਾ ਸਕਦਾ ਤੇ ਜੇ ਵਿਆਹ ਕਰਾਏਗਾ ਤੇ ਫਿਰ ਉਸ ਨੂੰ ਪਿੰਡ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੋਏਗਾ। ਹਾਲਾਂਕਿ ਜਿਹੜੇ ਇਹ ਮਤੇ ਪਾਏ ਜਾ ਰਹੇ ਨੇ, ਪੰਜਾਬ ਭਰ ਦੇ ਵੱਖੋ-ਵੱਖ ਪਿੰਡਾਂ ਦੇ ਵਿੱਚ ਪਾਏ ਜਾ ਰਹੇ ਨੇ ਤੇ ਜਿਹੜੇ ਮਤੇ ਪਾਏ ਜਾ ਰਹੇ ਨੇ ਉਹ ਗ੍ਰਾਮ ਸਭਾ ਦੇ ਵਿੱਚ ਨਹੀਂ ਤੇ ਸਗੋਂ ਗ੍ਰਾਮ ਪੰਚਾਇਤ ਦੇ ਵੱਲੋਂ ਪਾਏ ਜਾ ਰਹੇ ਨੇ। ਭਾਵ ਜਿਹੜੀ ਪਿੰਡ ਦੀ ਚੁਣੀ ਗਈ ਪੰਚਾਇਤ ਹੈ, ਉਹਨਾਂ ਦੇ ਵੱਲੋਂ ਇਹ ਮਤੇ ਪਾਏ ਜਾ ਰਹੇ ਨੇ। ਭਾਵੇਂ ਨਸ਼ੇ ਨੂੰ ਲੈ ਕੇ ਮਤਾ ਪਾਇਆ ਜਾ ਰਿਹਾ ਹੈ, ਭਾਵੇਂ ਪਿੰਡ ਦੇ ਵਿੱਚ ਜਿਹੜੇ ਵਧਾਈ ਮੰਗਣ ਆਉਂਦੇ ਨੇ ਉਹਨਾਂ ਨੂੰ ਲੈ ਕੇ ਮਤਾ ਪਾਇਆ ਜਾ ਰਿਹਾ, ਭਾਵੇਂ ਹੁਣ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਮਤਾ ਪਾਇਆ ਗਿਆ, ਭਾਵੇਂ ਇਸ ਤੋਂ ਇਲਾਵਾ ਵੱਖੋ ਵੱਖ ਤੌਰ ਤੇ ਹੋਰ ਜਿਹੜੇ ਮਰਗ ਦੇ ਭੋਗ ਹੁੰਦੇ ਨੇ ਉਹਨਾਂ ਨੂੰ ਲੈ ਕੇ ਵੀ ਜਿਹੜੇ ਮਤੇ ਪਾਏ ਜਾਂਦੇ ਨੇ। ਪਰ ਇਹ ਜਿਹੜੇ ਮਤੇ ਪਾਏ ਜਾ ਰਹੇ ਨੇ, ਇਹ ਗ੍ਰਾਮ ਪੰਚਾਇਤ ਦੇ ਵੱਲੋਂ ਪਾਏ ਜਾ ਰਹੇ ਨੇ। ਭਾਵ ਜਿਹੜੇ ਇਹ ਮਤੇ ਨੇ ਇਹ ਟੁੱਟ ਸਕਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਜੇ ਕੋਈ ਪੰਚਾਇਤ ਚੁਣੀ ਜਾਂਦੀ ਹੈ ਤਾਂ ਉਹ ਇਹ ਜਿਹੜੇ ਮਤੇ ਨੇ ਉਹਨਾਂ ਨੂੰ ਰੱਦ ਕਰ ਸਕਦੀ ਹੈ। ਪਰ ਜੇ ਪਿੰਡ ਵਾਸੀ ਚਾਹਣ ਕਿ ਪੂਰਨ ਤੌਰ ਤੇ ਜਿਹੜਾ ਇਹ ਮਤਾ ਪਾਇਆ ਗਿਆ ਉਹ ਪੂਰੀ ਕੋਈ ਸਿਆਸੀ ਹੋਵੇ ਭਾਵੇਂ ਕੋਈ ਕਾਨੂੰਨੀ ਲੜਾਈ ਹੋਵੇ, ਉਸ ਦੇ ਵਿੱਚ ਉਹ ਨਾ ਟੁੱਟ ਸਕੇ, ਤਾਂ ਉਹ ਹੁੰਦਾ ਹੈ ਗ੍ਰਾਮ ਸਭਾ ਦਾ ਮਤਾ। ਭਾਵ ਪੂਰਾ ਪਿੰਡ ਇਕੱਠਾ ਹੁੰਦਾ, ਉਸ ਦੇ ਵਿੱਚ 2/3 ਪਿੰਡ ਫਿਰ ਜਿਹੜਾ ਉਹ ਮਤਾ ਪਾਇਆ ਜਾਂਦਾ ਹੈ ਉਸ ਦੇ ਵਿੱਚ ਹਾਮੀ ਭਰਦਾ ਹੈ ਤੇ ਫਿਰ ਜੇ ਉਹ ਮਤਾ ਪੂਰਨ ਤੌਰ ਤੇ ਸਿਰੇ ਚੜ੍ਹਦਾ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਉਹ ਮਤਾ ਚੈਲੰਜ ਨਹੀਂ ਹੋ ਸਕਦਾ, ਕਿਉਂਕਿ ਉਹ ਗ੍ਰਾਮ ਸਭਾ ਦਾ ਮਤਾ ਹੁੰਦਾ ਹੈ। ਭਾਵ ਪਿੰਡ ਦੇ ਸਾਰੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਉਹ ਮਤਾ ਪਾਇਆ ਜਾਂਦਾ ਹੈ ਤੇ ਉਸ ਨੂੰ ਤੋੜਨਾ ਵੀ ਕੋਈ ਸੌਖਾ ਜਾਂ ਨਹੀਂ ਕੰਮ ਨਹੀਂ ਹੁੰਦਾ। ਪਰ ਗ੍ਰਾਮ ਪੰਚਾਇਤ ਦੇ ਵੱਲੋਂ ਜਿਹੜੇ ਮਤੇ ਪਾਏ ਜਾ ਰਹੇ ਨੇ ਉਹ ਜ਼ਰੂਰ ਟੁੱਟ ਸਕਦੇ ਨੇ, ਉਹਨਾਂ ਨੂੰ ਬਦਲਿਆ ਜਾ ਸਕਦਾ ਹੈ। ਨਵੀਂ ਚੁਣੀ ਗਈ ਕੋਈ ਪੰਚਾਇਤ ਉਹ ਮਤਿਆਂ ਨੂੰ ਰੱਦ ਕਰ ਸਕਦੀ ਹੈ। ਪਰ ਹੁਣ ਜਿਹੜਾ ਇਹ ਮਤਾ ਪਾਇਆ ਗਿਆ, ਇਸ ਸੰਬੰਧੀ ਪਿੰਡ ਵਾਲਿਆਂ ਦਾ ਕੀ ਕੁਝ ਕਹਿਣਾ ਹੈ, ਉਹ ਸਟੇਟਮੈਂਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ। ਜੇ ਫੈਸਲੇ ਕਰਾਂਗੇ ਆਪਾਂ, ਹਰੇਕ ਪਿੰਡ 'ਚ ਇਹ ਫੈਸਲੇ ਚੱਲਣਗੇ, ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ, ਕਿਉਂਕਿ ਨੌਜਵਾਨ ਜਿਹੜਾ ਖੂਨ ਹੁੰਦਾ, ਇਹਨੂੰ ਇੰਨੀ ਅਕਲ ਨਹੀਂ ਹੁੰਦੀ, ਜਜ਼ਬਾਤੀ ਹੋ ਕੇ ਫੈਸਲੇ ਲੈ ਲੈਂਦੇ ਆ, ਜਿਹੜੇ ਫੈਸਲੇ ਬਾਅਦ 'ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ, ਕਿਉਂਕਿ ਬਾਅਦ 'ਚ ਜਵਾਕ ਹੁੰਦੇ ਨੇ। ਠੀਕ ਹੈ, ਪਿੰਡ 'ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ 'ਚ ਹੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ ਹੈ, ਮੁੜ ਕੇ ਨਾਨਕੇ ਕਿੱਥੇ ਰਹਿ ਜਾਂਦੇ ਆ? ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ, ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ। ਪੰਚਾਇਤਾਂ ਆਪਾਂ ਇਸ ਕਰਕੇ ਚੁਣਨੀਆਂ ਵੀ ਪਿੰਡ 'ਚ ਚੰਗੇ ਫੈਸਲੇ ਲੈਣ। ਇਹਨਾਂ ਮੁੰਡਿਆਂ ਨੇ ਜਿਹੜੀ ਪੰਚਾਇਤ ਚੁਣੀ ਹੈ, ਬਹੁਤ ਵਧੀਆ ਫੈਸਲਾ ਲਿੱਤਾ ਹੈ ਤੇ ਮਾਲਕ ਇਹੀ ਕਹਿੰਦੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ। Punjabi ਨੂੰ ਕਹਿੰਦੇ Punjabi, ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਪਣਾ, ਠੀਕ ਹੈ, ਪ੍ਰਵਾਸੀ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ, ਠੀਕ ਹੈ, ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਵੀ ਇਹ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ, ਕੋਈ ਮਾੜੀ ਗੱਲ ਨਹੀਂ। ਹੁਣ ਆਪਣੇ ਕੈਨੇਡਾ ਜਾਂਦੇ ਆ, ਕੈਨੇਡਾ ਨਾਲ ਆਪਾਂ ਨੂੰ ਛੇਤੀ ਛੇਤੀ PR ਨਹੀਂ ਦਿੰਦੇ। ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ, ਪਰਖਦੇ ਆ, ਫੇਰ ਜਾ ਕੇ PR ਦਿੰਦੇ ਆ ਉਹ। ਤੇ ਆਪਾਂ ਪੈਸਾ ਵੀ ਇੰਨਾ ਲੱਗ ਜਾਂਦੇ, ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ, ਐ ਨਹੀਂ ਕਿ ਅਨਪੜ੍ਹ ਨੂੰ ਉੱਥੇ ਜਾ ਕੇ ਵੀਜ਼ਾ ਮਿਲ ਜਾਂਦਾ। ਪਰ ਇਹਨਾਂ ਲੋਕਾਂ ਦਾ ਕੀ ਹੈ, ਇਹਨਾਂ ਦਾ ਆਪਣੇ ਨਾਲ Punjab ਨਾਲ ਰਹਿਣ ਬਹਿਣ ਦਾ ਇਹਨਾਂ ਫਰਕ, ਬਹੁਤ ਜ਼ਿਆਦਾ ਫਰਕ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ, ਨਾ ਹੀ ਮੇਰੀ ਬੇਨਤੀ ਹੈ ਵੀ ਪਿੰਡਾਂ 'ਚ ਇਹਨਾਂ ਦੀ ਵੋਟਾਂ ਬਣਨੀਆਂ ਚਾਹੀਦੀਆਂ, ਕਿਉਂਕਿ ਸਰਪੰਚ ਜਾਂ ਮੈਂਬਰ ਜਾਂ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਬਣਾਉਂਦਾ, ਜੋ ਬਹੁਤ ਨੁਕਸਾਨਦਾਇਕ ਨੇ। ਆਉਣ ਵਾਲਾ ਟਾਈਮ ਹੈ ਇਹਨਾਂ ਲਈ ਆਪਣੇ ਲਈ ਬਹੁਤ ਮਾੜਾ ਹੋ ਜੂ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀਏ।
ਇਸ ਵੇਲੇ ਦੀ ਵੱਡੀ ਅਪਡੇਟ ਪਿੰਡ ਜਵਾਹਰਕੇ ਦੇ ਨਾਲ ਜੁੜੀ ਹੋਈ ਹੈ। ਮਾਨਸਾ ਜ਼ਿਲ੍ਹੇ ਦਾ ਇਹ ਪਿੰਡ ਹੈ ਜਿਸ ਦੇ ਵਿੱਚ ਇੱਕ ਮਤਾ ਪਾਇਆ ਗਿਆ। ਨਵੀਂ ਚੁਣੀ ਗਈ ਗ੍ਰਾਮ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ, ਇਸ ਨੇ ਸੂਬੇ ਭਰ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਦਰਅਸਲ ਜਿਹੜਾ ਇਹ ਮਤਾ ਪਾਇਆ ਗਿਆ, ਇਹ ਨਸ਼ੇ ਦੇ ਨਾਲ ਨਾਲ ਕਿਹਾ ਗਿਆ ਕਿ ਪਿੰਡ ਦੇ ਵਿੱਚ ਨਾ ਤਾਂ ਕੋਈ ਪ੍ਰਵਾਸੀ ਪਿੰਡ ਦੇ ਕਿਸੇ ਵਾਸੀ ਦੇ ਨਾਲ ਵਿਆਹ ਕਰਵਾ ਸਕਦਾ ਤੇ ਨਾ ਹੀ ਪਿੰਡ ਦਾ ਵਾਸੀ ਕਿਸੇ ਪ੍ਰਵਾਸੀ ਦੇ ਨਾਲ ਵਿਆਹ ਕਰਵਾ ਸਕਦਾ। ਭਾਵ ਨਾ ਤਾਂ ਪਿੰਡ ਦਾ ਕੋਈ ਤੇ ਨਾ ਹੀ ਕੋਈ ਪ੍ਰਵਾਸੀ ਹੁਣ ਵਿਆਹ ਨਹੀਂ ਕਰਵਾ ਸਕਦਾ। ਜੇ ਵਿਆਹ ਕਰਵਾਏਗਾ ਤਾਂ ਉਸ ਨੂੰ ਪਿੰਡ ਤੋਂ ਬਾਹਰ ਜਾਣਾ ਪਏਗਾ। ਦਰਅਸਲ ਜਿਹੜਾ ਇਹ ਮਤਾ ਪਾਇਆ ਗਿਆ, ਇਸ ਦੇ ਵਿੱਚ ਚਰਚਾ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਚੱਲੀ ਸੀ ਕਿ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਦੀ ਨਾ ਤਾਂ ਵੋਟ ਬਣਾਈ ਜਾਵੇ ਤੇ ਨਾ ਹੀ ਉਹ ਕੋਈ ਜ਼ਮੀਨ ਖਰੀਦ ਸਕੇ। ਪਰ ਹੁਣ ਜਿਹੜਾ ਇਹ ਮਤਾ ਪਾਇਆ ਗਿਆ, ਇਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਵਿਆਹ ਨਹੀਂ ਕਰਵਾ ਸਕੋਗੇ, ਜੇ ਵਿਆਹ ਕਰਵਾਓਗੇ ਤਾਂ ਫਿਰ ਪਿੰਡ ਤੋਂ ਬਾਹਰ ਜਾਓਗੇ, ਪਿੰਡ ਦੇ ਵਿੱਚ ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਹੋਏਗਾ। ਹਾਲਾਂਕਿ ਦੋ ਵੱਖੋ ਵੱਖ ਤੌਰ ਤੇ ਮਤੇ ਪਾਏ ਗਏ ਨੇ ਪਿੰਡ ਜਵਾਹਰਕਾ ਦੇ ਵਿੱਚ। ਇੱਕ ਨਸ਼ੇ ਨੂੰ ਲੈ ਕੇ ਮਤਾ ਪਾਇਆ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਨਾ ਤਾਂ ਕੋਈ ਪਿੰਡ ਦੇ ਵਿੱਚ ਨਸ਼ਾ ਵੇਚ ਸਕਦਾ ਹੈ ਤੇ ਨਾ ਹੀ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੀ ਸਪੋਰਟ ਕਰ ਸਕਦਾ। ਭਾਵ ਜਿਹੜੇ ਲੋਕ ਅਜਿਹਾ ਕੰਮ ਕਰਨਗੇ, ਉਹਨਾਂ ਦੇ ਖਿਲਾਫ ਫਿਰ ਪੂਰਾ ਪਿੰਡ ਖੜਾ ਹੋਏਗਾ। ਤੇ ਦੂਜੇ ਪਾਸੇ ਜਿਹੜਾ ਮਤਾ ਪਾਇਆ, ਉਸ ਦੇ ਵਿੱਚ ਉਹਨਾਂ ਲਿਖਿਆ ਕਿ ਪਿੰਡ ਦਾ ਕੋਈ ਵੀ ਪ੍ਰਵਾਸੀ ਦੇ ਨਾਲ ਵਿਆਹ ਨਹੀਂ ਕਰਵਾ ਸਕਦਾ ਤੇ ਜੇ ਵਿਆਹ